ਉਹ ਨੇ ਤੁਸੀਂ ਇੰਨੀ ਜਿੱਦ ਜਦਾਈ ਕਾਹਤੋਂ ਕਰਦੇ ਹੋ ਦੋਨੇ?
ਮੈਨੂੰ ਇਹ ਦੱਸੋ ਵੀ ਭਾਬੀ ਦਾ ਫਰਜ਼ ਨਹੀਂ ਬਣਦਾ ਵੀ ਭਾਈ ਮੈਨੂੰ ਜਾਣ ਦੇ? ਦੀਦੀ ਤਾਂ ਹਰ ਥਾਂ ਤੇ ਆਪਣੀ ਟੰਗ ਫਸਾਣੀ ਸ਼ੁਰੂ ਕਰ ਦਿੰਦੀ ਹੈ। ਹੁਣ ਕੀ ਆਪਾਂ ਸਾਰੀ ਉਮਰ ਉਹਨਾਂ ਨੂੰ ਤੁਸੀਂ ਲਈ ਫਿਰੀ ਜਾਓਗੇ?
ਯਾਰ ਮੈਂ ਕਦੋਂ ਕਹਿਣਾ ਵੀ ਮੈਂ ਉਹਨੂੰ ਲਈ ਫਿਰੀ ਜਾਊਂਗਾ?
ਮੈਨੂੰ ਪਹਿਲਾਂ ਇਹ ਦੱਸੋ ਵੀ ਇਹੋ ਜਿਹਾ ਕੀ ਗੱਲ ਆ ਜਿਹੜੀ ਭਾਬੀ ਤੁਹਾਡੇ ਮੋਢਿਆਂ ਤੋਂ ਹੀ ਨਹੀਂ ਉਤਰਦੀ?
ਮੈਨੂੰ ਕੀ ਪਤਾ ਹੁਣ ਉਹ ਜਾਣਦੀ ਆ ਜਾਂ ਉਹਦਾ ਖਸਮ ਜਾਣੇ।
ਫਿਰ ਉਹਦੇ ਖਸਮ ਨੂੰ ਨਹੀਂ ਪਤਾ ਵੀ ਉਹਨੂੰ ਸਾਂਭ ਕੇ ਰੱਖੇ? ਉਹ ਤਾਂ ਚੌਵੀ ਘੰਟੇ ਤੁਹਾਡੇ ਮੋਢਿਆਂ 'ਤੇ ਉਹ ਚੜ੍ਹਦੀ ਹੈ, ਕਹਿੰਦੀ ਮੈਨੂੰ ਆਓ।
ਕੀ ਪਤਾ ਕਿਤੇ ਊਂ ਨਾ ਬਾਬਿਆਂ ਲਈ ਫਿਰਦੀਆਂ ਹੋਣਾ।
ਮੈਨੂੰ ਨਹੀਂ ਪਤਾ, ਪਰ ਤੁਸੀਂ ਥੋੜੀ ਜਿਹੀ ਘੱਟ ਸੁਣਨੀ ਕਰ ਲਓ।
ਯਾਰ ਮੈਂ ਪਹਿਲਾਂ ਤੇਰੀ ਕਰੀ ਨਹੀਂ, ਮੈਂ ਕਿਹਨੂੰ ਕਿਹਾ ਮੈਂ ਤੈਨੂੰ ਲੈ ਕੇ ਜਾਊਂਗਾ? ਵਿਆਹ ਹੈ ਮੈਂ ਉਹਦੇ ਨਾਲ ਆ, ਤੇਰੇ ਨਾਲ ਆਂਗਾ।
ਪਰ ਮੈਂ ਮੰਨਦੀ ਆ, ਦੇਖੋ ਕੋਲਡ ਡਰਿੰਕ ਵੀ ਉਹ ਤੁਹਾਡੀ ਤੇ ਆਪਦੀ ਲਈ, ਕਿਉਂ ਬੈਠੀ ਮੈਂ, ਮੇਰਾ ਫਰਜ਼ ਨਹੀਂ ਬਣਦਾ ਤੁਹਾਡੇ ਨਾਲ ਕੋਲਡ ਡਰਿੰਕ ਪੀਣ ਦਾ?
ਯਾਰ ਮੇਰਾ ਫਰਜ਼ ਬਣਦਾ ਨਹੀਂ, ਮੈਂ ਚੱਕ ਕੇ ਪਹਿਲਾਂ ਤੈਨੂੰ ਦਿੱਤਾ ਨਾ ਕੋਲਡ ਡਰਿੰਕ।
ਨਹੀਂ, ਤੁਸੀਂ ਠੀਕ ਹੋ, ਪਰ ਥੋੜਾ ਜਿਹਾ ਦੀਦੀ ਨੂੰ ਸਮਝਾਓ ਤੁਸੀਂ ਵੀ ਭਾਈ ਦੇਖ, ਪਹਿਲੀਆਂ ਗੱਲਾਂ ਦਾ ਤੇ ਹੁਣ ਦੀਆਂ ਗੱਲਾਂ 'ਚ ਬਹੁਤ ਫਰਕ ਹੈ।
ਦੀਦੀ ਨੂੰ ਕੀ ਸਮਝਾਏ, ਕੋਈ ਗੱਲ ਨਹੀਂ, ਉਹ ਦੂਜੇ ਨਾਲ ਕਰ ਲਾਂਗੇ ਗੱਲਾਂ ਤਾਂ।
ਮੈਨੂੰ ਇਹ ਗੱਲਾਂ ਵਧੀਆ ਨਹੀਂ ਲੱਗਦੀਆਂ, ਤੁਸੀਂ ਸਾਰਾ ਦਿਨ ਉਹਨਾਂ ਨਾਲ ਹੀ, ਕਦੀ ਉਹਨੂੰ ਲੈ ਕੇ ਕਿਤੇ, ਕਦੀ ਕਿਤੇ।
ਓਏ ਉਹ ਤਾਂ ਐ ਚੱਲ ਪਹਿਲਾਂ ਵਿਆਹਿਆ ਹੋਇਆ ਬਾਈ, ਹੁਣ ਭਰਜਾਈ ਆ ਯਾਰ, ਜਵਾਬ ਤਾਂ ਦਿੱਤਾ ਨਹੀਂ ਆਉਂਦਾ ਹੈਗਾ।
ਮੈਂ ਮੰਨਦੀ ਆ, ਮੈਂ ਸਾਰੀਆਂ ਗੱਲਾਂ 'ਚ ਤੁਹਾਡੇ ਨਾਲ ਐਗਰੀ ਆ, ਪਰ ਮੇਰੀ ਗਲਤੀ ਵੀ ਕੀ ਦੱਸੋ ਨਾ ਤੁਸੀਂ ਵੀ ਤੇਰੀ ਗਲਤੀ ਭਈ ਇੱਥੇ ਹੈ।
ਵੀ ਕੋਈ ਗਲਤੀ ਨਹੀਂ, ਮੈਂ ਤੁਹਾਡੀ ਗਲਤੀ ਕੱਢੀ ਆ। ਮੈਂ ਪੱਖ ਪਹਿਲਾਂ ਤੁਹਾਡਾ ਰੱਖਦਾ ਜਾਂ ਉਹਦਾ ਰੱਖਦਾ, ਐ ਦੱਸੋ ਮੈਨੂੰ।
ਪਰ ਮੈਨੂੰ ਜਿਹੜੀਆਂ ਗੱਲਾਂ ਵਧੀਆ ਨਹੀਂ ਲੱਗਦੀਆਂ, ਦੇਖੋ ਮੈਂ ਤੁਹਾਨੂੰ ਸੱਚ ਕਿਹਾ ਵੀ ਮੈਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ, ਠੀਕ ਆ ਨਾ? ਉਹ ਤਾਂ ਇੱਕ ਮਿੰਟ ਵੀ ਨਹੀਂ ਮੈਨੂੰ ਤੁਹਾਡੇ ਨਾਲ ਬੈਠਣ ਦਿੰਦੀ। ਉਹਨੂੰ ਤਾਂ ਇਹ ਆ ਵੀ ਸਾਰਾ ਦਿਨ ਬਸ ਮੈਂ ਹੀ ਨਾਲ ਰਹਾਂ, ਮੈਂ ਹੀ ਨਾਲ ਰਹਾਂ।
ਨਾਲ ਤਾਂ ਮੈਂ ਤੈਨੂੰ ਰੱਖਣਾ, ਉਹ ਕਹੀ ਜਾਵੇ ਜੋ ਮਰਜ਼ੀ ਕਹੀ ਜਾਵੇ, ਠੀਕ ਹੈ, ਤੇਰੇ ਸਾਹਮਣੇ ਜੋ ਮਰਜ਼ੀ ਆ, ਪਰ ਨਾਲ ਤਾਂ ਮੈਂ ਤੈਨੂੰ ਰੱਖਣਾ, ਦਿਲ 'ਚ ਤਾਂ ਤੂੰ ਹੀ ਆ ਮੇਰੇ, ਉਹ ਥੋੜੇ ਨਾ ਯਾਰ।
ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਮੈਨੂੰ ਨਾਲ ਹੀ ਲੈ ਜਾਓ ਫੌਜ, ਮੈਂ ਨਹੀਂ ਰਹਿਣਾ ਬਈ, ਮੈਨੂੰ ਤਾਂ ਬਹੁਤ ਤੰਗ ਕਰਦੀ ਹੈ ਇਹ ਮਗਰੋਂ।
ਚੱਲ ਕੋਈ ਨਹੀਂ, ਅਗਲੀ ਛੁੱਟੀ ਲੈ ਜਾਓ ਫਿਰ, ਹੁਣ ਤਾਂ ਮੈਂ ਅਰੇਂਜਮੈਂਟ ਵੀ ਕਿਵੇਂ ਕਰੂੰਗਾ ਯਾਰ।
ਚਲੋ ਠੀਕ ਆ, ਕੋਈ ਨਾ, ਚਾਹੇ ਅਗਲੀ ਛੁੱਟੀ ਲੈ ਜਾਓ, ਪਰ ਮੈਂ ਨਹੀਂ ਇੱਥੇ ਰਹਿਣਾ।
ਕੋਈ ਨਹੀਂ, ਅਗਲੀ ਛੁੱਟੀ ਲੈ ਜਾਊਂਗਾ, ਤੈਨੂੰ ਨਾਲੇ ਲੈ ਜਾਊਂ। ਬਸ ਹੁਣ ਤਾਂ ਖੁਸ਼ ਆ?
ਹਾਂਜੀ,
ਚੱਲ ਹੁਣ ਦੱਸ ਤੂੰ ਪਹਿਲਾਂ ਖਾਣਾ ਪੀਣਾ ਕੀ ਹੈਗਾ?
ਜਿਹੜਾ ਕੁਝ ਮਰਜ਼ੀ ਖਵਾ ਦਿਓ।
ਹੋਰ ਪਹਿਲਾਂ ਖਾ ਲਓ ਪੀ ਲਓ, ਫੇਰ ਆਪਦਾ ਪਾਰਲਰ 'ਚ ਜਾਇਓ, ਹੈਗਾ ਟੌਰ ਨਾਲ ਘੰਟਾ ਲੱਗੇ ਦੋ ਘੰਟੇ ਲੱਗੇ, ਆਰਾਮ ਨਾਲ ਆਪਦਾ ਮੂੰਹ ਸਿਰ ਕਰਾਇਓ, ਵਾਲ ਕਰਾਇਓ, ਠੀਕ ਹੈ?
ਠੀਕ
ਹਾਂ ਬਸ ਖੁਸ਼ ਰਿਹਾ ਕਰ ਯਾਰ, ਠੀਕ ਹੈ?
ਠੀਕ ਹੈ।
ਕੁਛ ਨਹੀਂ ਇਹਨਾਂ ਗੁੱਸਾ ਕਰਿਆ ਕਰਦਾ ਭਰਜਾਈ ਦਾ, ਕਹਿ ਦਿੰਦੇ ਆ ਕੋਈ ਚੱਕਰ ਨਹੀਂ, ਠੀਕ ਹੈ?
ਮੈਂ ਗੁੱਸਾ ਨਹੀਂ ਕਰਦੀ, ਪਰ ਦੁੱਖ ਤਾਂ ਲੱਗਦਾ ਹੀ ਹੈ।
ਉਹ ਦੁੱਖ ਤਾਂ ਲੱਗਦਾ, ਮੈਂ ਵੀ ਮੰਨਦਾ, ਦਿਲ ਤਾਂ ਚੱਲ ਦੁਖੀ ਹੁੰਦਾ ਜੇ ਕੋਈ ਆਪਣੇ ਨੂੰ ਆਪਣਾ ਕੋਈ ਦੂਜਾ ਹੱਕ ਜਤਾਵੇ।
ਮੈਨੂੰ ਤਾਂ ਤੁਸੀਂ ਵੀ ਬੜੇ ਮੂਵ ਹੁੰਦੇ ਦਿਖਦੇ ਉਧਰ ਨੂੰ।
ਨਹੀਂ ਯਾਰ ਕਮਾਲ ਕਰਤੀ, ਇਹ ਕੀ ਗੱਲ ਕਰਤੀ ਤੂੰ? ਮੈਂ ਕਿਉਂ ਉਧਰ ਜਾਊਂਗਾ? ਨਾਲੇ ਵਿਆਹੀ ਵਰੀ ਆ ਉਹ, ਮੈਂ ਉਹਦੇ ਕਣੀ ਕਿਉਂ ਜਾਊਂਗਾ? ਨਾਲੇ ਵੱਡੇ ਭਾਈ ਦਾ ਉਹਦਾ ਘਰ ਪੱਟੂੰਗਾ।
ਦੇਖ ਲਓ, ਸੋਚ ਲਓ।
ਲੈ ਕਿੰਨੀ ਦੇਖ ਲਓ ਸੋਚ ਲਓ, ਇਹ ਚ ਦੇਖਣ ਸੋਚਣ ਵਾਲੀ ਕੀ ਗੱਲ ਆ ਯਾਰ।
ਠੀਕ ਆ, ਸਹੀ ਬੋਲਦੇ ਹੋ।
ਇਹ ਜੀ ਕੋਈ ਕੋਈ ਗੱਲ ਨਹੀਂ ਇਹ ਜੀ। ਮੈਂ ਕੋਈ ਨਹੀਂ, ਖਾ ਪੀ ਵਧੀਆ ਇੰਜੋਏ ਕਰ ਤੇ ਆਪਦਾ ਪਾਰਲਰ 'ਚ ਜਾ, ਜਿਹੜਾ ਕੁਝ ਕਰਾ ਕੇ ਆਉਣਾ ਕਰਾ ਕੇ ਆ।
ਠੀਕ
ਠੀਕ ਹੈ? ਪੈਸੇ ਟਕੇ ਦੀ ਤੈਨੂੰ ਪਤਾ ਪਰਵਾਹ ਹੀ ਨਹੀਂ ਕਰਨੀ।
ਠੀਕ।
ਠੀਕ ਹੈ? ਨਹੀਂ ਹੁੰਦਾ ਇਹ ਜਿਹਾ ਬੋਲਦੇ ਰਹਿੰਦੇ ਨੇ, ਇਹ ਨਹੀਂ ਗੁੱਸਾ ਗਿੱਲਾ ਕਰੀਦਾ ਹੁੰਦਾ ਹੈਗਾ। ਹਾਂ, ਨਾਲੇ ਉਹ ਕਿੱਥੇ ਤੂੰ ਕਿੱਥੇ ਯਾਰ, ਮਾੜਾ ਮੋਟਾ ਬੋਲਦੀ ਹੁੰਦੀ ਆ, ਦਬਕਾ ਰੱਖੇ ਕਰ ਤੂੰ।
ਨਹੀਂ, ਮੈਨੂੰ ਇਹ ਆ ਵੀ ਆਪ ਤੋਂ ਵੱਡੇ ਨੇ, ਆਪ ਤੋਂ ਵੱਡਿਆਂ ਨੂੰ ਤਾਂ ਫਿਰ ਬੋਲਿਆ ਵੀ ਨਹੀਂ ਜਾਂਦਾ।
ਨਹੀਂ ਵੱਡਿਆਂ ਚ ਇਹ ਮੈਂਬਰ ਤਾਂ ਤੂੰ ਵੀ ਅਕਲ ਨੂੰ ਘਰ ਦੀਆਂ ਫੌਜਣਾ ਤੂੰ, ਐ ਜੀ ਮਾੜੀ ਥੋੜੀ ਗੱਲ ਥੋੜੀ ਆ ਯਾਰ।
ਠੀਕ ਹੈ।
ਹਾਂ ਠੀਕ ਆ, ਹੱਸਦੀ ਵਧੀਆ ਲੱਗਦੀ ਆ, ਬਸ ਐਂ ਨਾ ਉਹਦਾ ਦੁਖੀ ਜੇ ਰਿਹਾ ਕਰਨ ਨਾਲੇ ਮੈਨੂੰ ਦੁਖੀ ਕਰਦੀ ਆ। ਮਹੀਨਾ ਮੈਂ ਛੁੱਟੀ ਆਉਣਾ ਪਤਾ ਨਹੀਂ ਨਾ ਆਉਣਾ। ਹਾਂਜੀ, ਕੀ ਖਾਓਗੇ? ਗੋਲ ਗੱਪੇ ਖਾਓਗੇ?
ਹਾਂ,
ਇੱਕ ਹੀ ਖਾ ਲਈਏ,
ਹੂੰ ਹੂੰ
ਮੈਂ ਤੇ ਇੱਕ ਅੱਧਾ ਹੀ ਖਾਊਂਗਾ, ਘੱਟ ਖਾਂਦੇ ਨੇ।
ਮੈਂ ਵੀ ਥੋੜੀ ਖਾਣੀ।
ਖਾ ਲਓ, ਰੱਜ ਕੇ ਖਾ ਲਓ। ਇਸ ਤਾਂ ਉੱਥੇ ਕੀ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜੇ ਪਾਰਲਰ ਚ ਨਾਲੇ।
ਨਾ ਨਾ।
ਨਾ ਨਾ ਕਿਉਂ, ਰੱਜ ਕੇ ਖਾ ਲਓ। ਖਾ ਖਾ ਲਓ, ਸਵਾਦ ਨੇ, ਖਾ ਲਾ ਹੋਰ। ਬਸ ਖਾ ਲਓ, ਖਾ ਲਓ ਜੀ ਬਸ ਵੀਰੇ।
ਪੀਣੀ ਤੁਸੀਂ?
ਪੀਵਾਂਗੇ ਪਾਣੀ।
ਕਾਲੇ ਤੇ ਨੰਬਰ ਤੇ ਕਦੋਂ ਲੱਗਿਆ ਹੈ?
ਹੈਂ?
ਉਹ ਲੱਗਾ ਤੇ ਨੰਬਰ ਤੇ।
ਦੀਦੀ, ਨੈਪਕਿਨ ਦਿਓ।
ਕਿੰਨੇ ਪੈਸੇ ਦੇ ਵੀਰੇ? ਐਨਰ ਕਿੱਥੇ?
ਮੈਂ ਦਵਾਂ ਖੁੱਲੇ ਪੈਸੇ?
ਸਕੈਨਰ ਕਰ ਦਿੰਦਾ ਮੈਂ, ਕੋਈ ਨਹੀਂ,
ਕਾਹਨੂੰ ਆਪਾਂ ਐਂਟਰੀ ਮਾਰਨੀ ਆ?
ਜੇ ਹੈਗਾ ਦੇ ਦਿਓ, ਕੋਈ ਨਹੀਂ। ਲਓ ਜੀ, ਹੋਰ ਖਾਣਾ ਕੁਛ?
ਨਹੀਂ।
ਚਲੋ ਹੁਣ ਪਾਰਲਰ ਚੱਲੀਏ, ਸੂਟ ਸਾਟ ਦਾ ਫਿਰ ਲੈ ਲਾਂਗੇ ਨਾ, ਪਹਿਲਾਂ ਪਾਰਲਰ ਚੱਲ ਅਗਲਾ ਨਵੇਂ।
ਹਾਂਜੀ,
ਯਾਰ ਪਿੰਡਾਂ ਦਾ ਕਿੰਨਾ ਘੈਂਟ ਮਾਹੌਲ ਆ ਹਨਾ, ਦੇਖ ਲੈ ਪਾਰਕ ਇੱਥੇ।
ਸਹੀ ਗੱਲ ਹੈ।
ਉੱਥੇ ਸਾਰਾ ਦਿਨ ਅਸੀਂ ਚੁੰਟ 'ਚ ਰਹਿੰਦੇ ਆ, ਨਾ ਇੱਧਰ ਦੀ ਨਾ ਕੁਛ ਨਾ ਉੱਧਰ ਦੀ ਨਾ, ਚਾਰੇ ਪਾਸੇ ਮੌਤ ਹੀ ਦਿੰਦੇ ਨੇ, ਪਤਾ ਗੋਲੀ ਕਿਹੜੇ ਪਾਸੇ ਚੱਲ ਗਈ।
ਹੂੰ।
ਆ ਨਜ਼ਾਰਾ ਕਿੱਥੇ ਧਰਿਆ ਪਿਆ, ਤੂੰ ਇਸ ਤਾਂ ਨਜ਼ਾਰੇ ਲੈਣੇ ਹੋ ਹੁੰਦਾ ਕਿ
ਅਸੀਂ ਕਾਹਦੇ ਨਜ਼ਾਰੇ ਲੈਣੇ ਆ? ਤੁਸੀਂ ਆਏ ਹੋ ਤਾਂ ਮੈਂ ਬਾਹਰ ਆਈ ਆ।
ਸੂਟ ਤਾਂ ਨਹੀਂ ਲੈਣੇ?
ਨਹੀਂ, ਮੈਂ ਨਹੀਂ ਲੈਣੇ।
ਚੱਲ ਫਿਰ ਉੱਥੇ ਬਹਿਨੇ ਆ ਜੀ, ਉੱਥੇ ਬਹਿ ਕੇ ਕਰਦੇ ਆ ਗੱਲ।
ਆ ਜਾਓ।
ਘਰੇ ਤੈਨੂੰ ਪਤਾ ਉਹ ਸਿਰ ਤੇ ਭਰਜਾਈ ਮਟਰਾਈ ਜਾਂਦੀ ਹੈਗੀ, ਪਤਾ ਨਹੀਂ ਤਾਂ ਉਹਦੇ ਬੱਸ ਬੁੱਸ ਚ ਹੈਗੀ ਆ, ਪਤਾ ਨਹੀਂ ਨਾ ਭਾਈ ਦੇ, ਪਤਾ ਨਹੀਂ ਕਹਿੰਦਾ ਕਹਿੰਦੀ ਨਹੀਂ ਕੁਛ, ਸਾਰਾ ਦਿਨ ਮੇਰੇ ਸਰਾਣੀ ਫਿਰੀ ਜਾਂਦੀ ਆ।
ਤਾਂ
ਲੈ
ਇਹ ਤਾਂ ਤੁਸੀਂ ਸਿਰ ਚਾੜੀ ਹੋਈ ਹੈ ਜੀ।
ਓਏ ਕਾਹਨੂੰ ਚਾੜੀ ਹੋਈ ਆ ਯਾਰ ਅਸਲ ਚ। ਹੁਣ ਚੱਲ ਉਦੋਂ ਠੀਕ ਆ, ਵਿਆਹ ਹੋਇਆ ਬਾਈ ਦਾ ਹਨਾ, ਕੋਈ ਘਰੇ ਹੈ ਨਹੀਂ ਤੇ ਚੱਲ ਭਰਜਾਈ ਆ ਵੱਡੀ, ਹੁਣ ਹੱਕ ਬਣਦੀ ਆ ਆਪਣਾ, ਕੋਈ ਕੰਮ ਧੰਦਾ ਕਹਿੰਦੀ ਆ ਮਾੜਾ ਮੋਟਾ ਕਰਨਾ ਚੱਲ ਪੈ ਜਾਂਦਾ। ਚੱਲ ਖੈਰ ਐ ਵਿਚਾਰੀ ਰੱਖਦੀ ਵੀ ਬਹੁਤ ਆ ਮੇਰਾ,
ਨਹੀਂ, ਉਹ ਤਾਂ ਠੀਕ ਹੈ।
ਕਰਦੀ ਵੀ ਬਹੁਤ ਆ, ਕੋਈ ਇਹੀ ਗੱਲ ਨਹੀਂ, ਫਿਰ ਤਾਂ ਹੀ ਚੱਲ ਆਪ ਤੇਰੇ ਨੇਰ ਕਰਨਾ ਪੈਂਦਾ ਗਾ। ਪਰ ਹੁਣ ਤੂੰ ਆ ਗਈ, ਪਹਿਲਾ ਹੱਕ ਤਾਂ ਵੈਸੇ ਤੇਰੀ ਆ ਹਨਾ, ਉਹ ਤਾਂ ਓਏ ਉਹ ਤਾਂ ਬਾਅਦ ਚੋਂ, ਹੁਣ ਤਾਂ ਪਹਿਲਾਂ ਤੇਰੀ ਆ।
ਹਾਂ, ਹੁਣ ਪਤਾ ਲੱਗ ਗਿਆ। ਹਮ, ਤੁਸੀਂ ਵੀ ਜ਼ਿਆਦਾ ਨਾ ਮੱਖੀ ਵਾਂਗੂ ਉੱਥੇ ਕੀ ਭਿਣਕਦੇ ਹੋ ਪੂਰਾ ਦਿਨ।
ਲੈ ਮੱਖੀ ਵਾਂਗੂ ਤਾਂ ਨੂੰ ਭਿੰਕਦਾ,
ਮੈਂ ਬਹੁਤ ਗੱਲਾਂ ਨੋਟ ਕਰਦੀ ਹਾਂ, ਪਤਾ।
ਮਸਾਂ ਪੰਦਰਾਂ ਹੀ ਪੰਦਰਾਂ ਵੀਹ ਦਿਨ ਆਉਣਾਗਾ, ਮੱਖੀ ਵਾਂਗੂ ਉਧਰ ਤੂੰ ਕਹਿ ਦਿੰਦੇ ਉਧਰ ਉਹ ਕਹਿੰਦੀ ਆ ਵੀ ਸਾਰਾ ਦਿਨ ਉਹਦੇ ਦੁਆਲੇ ਬੈਠਾ ਰਹਿਣਾ, ਮੇਰਾ ਨੀ ਕੰਮ ਕਰਦਾ ਹੁਣ।
ਤੁਸੀਂ ਮੈਨੂੰ ਇਹ ਦੱਸੋ ਕਿ ਮੇਰਾ ਹੱਕ ਨਹੀਂ ਹੈਗਾ ਤੁਹਾਡੇ ਨਾਲ ਬੈਠਣ ਦਾ, ਕਿਤੇ ਜਾਣ ਦਾ? ਹੁਣ ਆਪਾਂ ਇੱਥੇ ਪਾਰਕ 'ਚ ਬੈਠ ਕੇ ਤਾਂ ਗੱਲ ਕਰਦੇ ਹਾਂ, ਘਰੇ ਤਾਂ ਐ ਮੰਨ ਲਓ ਵੀ ਇੱਕ ਮਿੰਟ ਵੀ ਆਪਾਂ ਗੱਲ ਨਹੀਂ ਕਰ ਸਕਦੇ।
ਉਹ ਤਾਂ ਗੱਲ ਤੇਰੀ ਸਹੀ ਆ, ਨਹੀਂ ਕਰ ਸਕਦੇ ਹੁਣ,
ਜੇ ਵਿਆਹ ਕਰਵਾਇਆ ਵਾ, ਜੇ ਵਿਆਹ ਕਰਵਾ ਕੇ ਵੀ ਅਸੀਂ ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਫਿਰ ਸਾਡਾ ਫਾਇਦਾ ਕੀ ਹੈ ਵਿਆਹ ਕਰਵਾਏ ਦਾ?
ਇਹ ਗੱਲ ਤੇਰੀ ਸਹੀ ਆ। ਮੈਂ ਕਦੋਂ ਕਿਹਾ ਯਾਰ ਵੀ ਨਾ ਗੱਲ ਕਰ?
ਦੱਸਿਆ ਕੀ ਆ, ਦੀਦੀ ਅਨਪੜ੍ਹ ਨੇ, ਮੈਂ ਅਨਪੜ੍ਹ ਨਹੀਂ ਹੈਗੀ। ਮੈਨੂੰ ਸਾਰੀ ਦੁਨੀਆ ਦੀ ਨੌਲੇਜ ਹੈ।
ਮੈਂ ਮੈਂ ਕਿਹਾ ਤੈਨੂੰ ਤੂੰ ਅਨਪੜ੍ਹ ਆ?
ਪਰ ਜਿਹੜੇ ਤੁਹਾਡੇ ਕੰਮ ਆ ਨਾ, ਉਹ ਅਨਪੜ੍ਹਾਂ ਨਾਲੋਂ ਵੀ ਤੁਸੀਂ ਮੇਰੇ ਨਾਲ ਭੈੜੇ ਰੱਖਦੇ ਹੋ।
ਓ ਨਹੀਂ ਓਏ ਨਹੀਂ ਨਹੀਂ ਯਾਰ, ਤੈਨੂੰ ਹੀ ਲੱਗੀ ਜਾਂਦਾ ਹੈਗਾ। ਪਤਾ ਅਸੀਂ ਯਾਰ ਇੱਕ ਦੂਜੇ ਨਾਲ ਘੁਲੇ ਮਿਲੇ ਜਾਂਦੇ ਆ ਹੁਣ ਕਾਫੀ ਟਾਈਮ ਤੋਂ ਹਨਾ। ਚੱਲ ਤੂੰ ਹੁਣ ਆਈ ਹੈਗੀ, ਤੈਨੂੰ ਹਜੇ ਪਤਾ ਨਹੀਂ, ਹੌਲੀ ਹੌਲੀ ਪਤਾ ਲੱਗ ਜੂਗਾ।
ਮੈਂ ਕਹਿੰਦੀ ਜਿਹੜੀਆਂ ਗੱਲਾਂ ਦਾ ਮੈਨੂੰ ਪਤਾ, ਸ਼ਾਇਦ ਤੁਹਾਨੂੰ ਪਤਾ ਨਹੀਂ ਉਹਨਾਂ ਦਾ।
ਉਹ ਹੁਣ ਤੁਹਾਡੇ ਦਿਮਾਗ ਦੇ ਤੁਸੀਂ ਜਾਣੋ ਯਾਰ, ਹੁਣ ਅਸੀਂ ਤਾਂ ਸਾਰਾ ਦਿਨ ਉੱਥੇ ਰਹਿੰਦੇ ਆ, ਉਰੇ ਆਉਣੇ ਆ ਪਤਾ ਨੀ ਨਾ ਛੇ ਮਹੀਨਿਆਂ ਬਾਅਦ, ਸਾਲ ਬਾਅਦੋਂ, ਬਸ ਇਹੀ ਤੁਹਾਡੀ ਜਿੱਦ ਜਦਾਈ, ਇਹ ਆਏ ਆ ਉਹ ਆਏ ਆ ਫਲਾਨਾ ਧਿਕੜਾ। ਹੁਣ ਅਸੀਂ ਕਰੀਏ ਤਾਂ ਕਰੀਏ ਕੀ?
ਚੱਲ ਛੱਡੋ ਦੀਦੀ ਵਾਲੀ ਗੱਲ।
ਚੱਲ ਆ ਜਾ ਚੰਗਾ, ਕੋਈ ਨੀ ਤੁਰ ਫਿਰ ਕੇ ਗੇੜਾ ਦਿੰਦੇ ਆ, ਫਿਰ ਤਾਂ ਆਪਦਾ ਪਾਰਲਰ ਪੂਲਰ ਜਾਣਾ ਯਾਰ, ਸੂਟ ਸੱਪਾ ਲੈਣਾ ਕਿ ਨਾ? ਹੈਂ, ਆ ਜਾ ਸਿੱਧੀ ਆ ਜਾ।
ਪੂਰਾ ਖੁਸ਼ ਹੋ ਕੇ ਗਈ ਆ। ਰੋਟੀ ਵੀ ਨਹੀਂ ਖਾਣ ਦਿੰਦੇ ਹੈਗੇ। ਆ ਗਈ।
ਮੈਂ ਰੋਟੀ ਖਾਂਦੀ ਠਾਤੀ, ਘੱਟੋ ਘੱਟ ਗੇਟ ਤਾਂ ਖੋਲ ਲੈਂਦੇ।
ਕਿੱਥੇ ਖੋਲਣ ਨੇ ਫੇਰ ਖੋਲਦਾ ਭਰਜਾਈ, ਕੀ ਹੋ ਗਿਆ? ਸਾਰਾ ਦਿਨ ਸੁੰਡੀ ਮੱਚੀ ਰਹਿੰਦੀ ਐ।
ਰੋਟੀ ਖਾਂਦੀ ਸੀ ਮੈਂ, ਰੋਟੀ ਤਾਂ ਚੈਨ ਨਾਲ ਖਾਣ ਦੇ ਦੋ। ਆਪ ਤਾਂ ਮੌਜਾਂ ਨਾਲ ਨਜ਼ਾਰੇ ਨਾਲ ਘੁੰਮੇ ਆਏ।
ਓਏ ਆ ਜਾ, ਇਕੱਠੇ ਬਹਿ ਕੇ ਖਾ ਲੈਂਦੇ ਆ, ਮੂੰਹ 'ਚ ਬੁਰਕੀਆਂ ਪਾ ਦੇਣਾ ਤੇਰੇ, ਆ ਜਾ।
ਇਹੋ ਜਿਹੇ ਵਡਿਆਈਆਂ ਨਾ ਹੋਰ ਕਿਤੇ ਮਾਰ, ਇਸੇ ਦੀ ਮੂੰਹ ਚ ਪਾ ਦੇ।
ਬਟਾਈਆਂ ਕਾਹਨੂੰ ਲੈ ਜਾ ਮੂੰਹ 'ਚ ਬੁਰਕੀਆਂ ਪਾਉਣ ਦੇ।
ਬਸ।
ਲੈ ਜੀ ਪਾਣੀ ਪੂਣੀ ਦਾ ਲਿਆ ਦੇਣਾ ਯਾਰ।
ਮੇਰੇ ਲਈ ਵੀ ਲਿਆ ਇੱਕ ਗਲਾਸ ਪਾਣੀ ਦਾ, ਸਿੰਪਲ ਲਿਆਈ, ਕਿਤੇ ਠੰਡਾ ਚੱਕ ਲਿਆ ਮੈਂ।
ਉਹ ਚੱਲੀਏ ਖਾਣ ਬਹਿ ਗਏ ਰੋਟੀ।
ਹੋਰ ਤੇਰੇ ਨਾਲ ਖਾਣੀ ਸੀ, ਤੈਨੂੰ ਉਡੀਕਦੀ ਮੈਂ।
ਉਡੀਕ ਨਹੀਂ ਸਕਦੀ ਸੀ ਘੰਟਾ ਅੱਧਾ ਘੰਟਾ?
ਤੂੰ ਬਾਹਲਾ ਮੈਨੂੰ ਮੋਟਰਸਾਈਕਲ ਦੇ ਮਗਰ ਬਿਠਾ ਕੇ ਲੈ ਕੇ ਗਿਆ ਸੀ ਨਾ।
ਉਹ ਕਰਾਂ ਦਾ ਕੀ, ਉਧਰੋਂ ਉਹ ਆ ਗਿਆ, ਵੱਡੜ ਆ ਗਿਆ। ਹੁਣ ਉਹਦੀ ਮੰਨਾਂ ਜਾਂ ਉਹਦੇ ਸਾਹਮਣੇ ਦੋਵਾਂ ਸਾਹਮਣੇ ਕਿਵੇਂ ਉਹ ਕਰ ਲੈ?
ਚੱਲ ਠੀਕ ਆ, ਬਾਹਲਾ ਸ਼ਰੀਫ ਨਾ ਬਣ।
ਸ਼ਰੀਫ ਨਾ ਹੋਣਾ।
ਆ ਜਾ, ਜੇ ਖਾਣੀ ਆ ਤਾਂ ਬੁਰਕੀ ਖਾ ਲਾ।
ਓਏ ਹੁਣ ਤਾਂ ਉਹ ਆ ਗਈ, ਬੰਦੇ ਝੱਟ ਨੂੰ ਪਾਣੀ ਲੈਣ ਗਈ ਆ। ਕਿਤੇ ਖਾਲੀ ਹੈ ਉਹ।
ਤੈਨੂੰ ਪਤਾ ਨਾ, ਤੇਰੇ ਬਿਨਾਂ ਅੱਜ ਤੱਕ ਮੈਂ ਰੋਟੀ ਨਹੀਂ ਖਾਧੀ ਕਦੇ।
ਉਹ ਤਾਂ ਹੀ ਕਹਿੰਦਾ ਮੈਂ ਰੋਟੀ ਨਹੀਂ ਖਾਧੀ, ਮੈਂ ਵੀ ਉਹਨੂੰ ਛੇਤੀ ਛੇਤੀ ਘੁਮਾ ਕੇ ਲੈ ਆਇਆ।
ਤੈਨੂੰ ਅਜੇ ਮੈਨੂੰ ਹੈ ਵੀ ਮੇਰੀ ਲਾਡੋ ਘਰੇ ਤੜਫਦੀ ਹੋਊਗੀ।
ਉਹ ਤੜਫਦੀ ਤਾਂ ਹੋਊਗੀ ਤਾਂ ਉਹ ਪਾਣੀ ਲੈਣ ਗਈ ਹੋਈ ਆ, ਖੜ ਜਾ ਫਿਰ, ਆਪਾਂ ਵੀ ਰੋਟੀ ਖਾਣੀ ਆ। ਮੈਂ ਪਾਣੀ ਲੈ ਗਿਆ।
ਆ ਲੈ ਪਾਣੀ, ਆ ਲੈ ਪਾਣੀ।
ਆ ਦੇਖ ਲੈ, ਮੈਂ ਨਾਲ ਸਿੰਪਲ ਮੰਗਿਆ ਸੀ, ਮੈਂ ਕਿਹਾ ਮੈਂ ਠੰਡਾ ਨਹੀਂ ਪੀਣਾ।
ਚੱਲ ਸਿੰਪਲ ਪਾ ਲਈ, ਕੋਈ ਨਹੀਂ, ਇੱਕ ਦਿਨ ਕੀ ਹੁੰਦਾ ਠੰਡੇ ਨਾਲ।
ਹੋ ਗਈ ਸ਼ਾਪਿੰਗ?
ਕਰਿਆ ਜੀ ਤੈਂ ਕਰਕੇ ਆਉਂਦੇ ਹੋ?
ਬਸ ਸਰ ਜੋ ਮੇਰਾ ਤਾਂ।
ਓਏ ਉਹਨੂੰ ਭੇਜ ਦੇਣਾ, ਜੀਤੇ ਨੂੰ ਭੇਜ ਦੇਣਾ।
ਉਹਨੂੰ ਕੀ ਰੱਖਣਾ ਦਾ?
ਅੱਛਾ, ਤੈਨੂੰ ਵਿਆਹ ਕੇ ਲਾਏ ਉਹਨੂੰ ਲੱਖਣੇ ਨਹੀਂ ਹੈਗਾ।
ਮੋਟਰਸਾਈਕਲ ਤਾਂ ਉਹਨੂੰ ਚਲਾਉਣਾ ਆਉਂਦਾ ਨਹੀਂ, ਪਤਾ ਕਿਹਦੇ ਵਿੱਚ ਮਾਰੂ।
ਉਹ ਚੱਲ ਗੱਡੀ ਲਈ ਜੇ ਮੋਟਰਸਾਈਕਲ ਨਹੀਂ ਆਉਂਦਾ, ਨਾਲ ਭੇਜ ਦੂੰ ਮੈਂ ਕਿਸੇ ਨੂੰ।
ਨਾ ਬਸ ਰਹਿਣ ਦੇ। ਤੁਸੀਂ ਸ਼ਾਪਿੰਗ ਕਰੇ?
ਇਸ ਤਾਂ ਕਰਿਆ ਇਸ ਤਾਂ ਆਪਦੀ ਸ਼ਾਪਿੰਗ, ਇਸ ਤਾਂ ਸ਼ਾਪਿੰਗ ਕਰਿਆ ਏ, ਗੋਲ ਗੱਪੇ ਖਾਇਆ ਏ।
ਹਾਂਜੀ। ਹੋ ਗਈ? ਹਾਂਜੀ। ਚਲ ਬਸ ਠੀਕ ਆ।
ਗੋਲਗੱਪੇ ਕਿੰਨੇ ਸਵਾਦ ਸੀ,
ਬਾਹਲੀ ਸਵਾਦ ਸੀ।
ਮਜ਼ਾ ਆ ਗਿਆ ਗੋਲਗੱਪੇ ਖਾ ਕੇ।
ਅੱਜ ਤਾਂ ਕਿੰਨੇ ਖਾ ਗਈ, ਨਾਲੇ ਤੇ ਅੱਗੇ ਤੋਂ ਨਾ ਅੱਗੇ ਨਾ ਪਿੱਛੇ।
ਹਾਂ, ਤੁਸੀਂ ਲੈ ਕੇ ਬੜਾ ਜਾਂਦੇ ਹੋ ਨਾ ਮੈਨੂੰ।
ਉਹ ਲੈ ਲੈ ਕੇ
ਮੈਂ ਰੋਟੀ ਖਾ ਲਾਂ ਜਾਂ ਛੱਡ ਦਾਂ?
ਉਹ ਸੱਚ ਤੇਰੇ ਵਾਸਤੇ ਆਪਾਂ ਦਹੀਂ ਭੱਲੇ ਪੈਕ ਕਰਾਏ ਸੀ, ਉੱਥੇ ਹੀ ਭੱਲੇ
ਹਾਂ
ਫੱਟੇ ਮੂੰਹ ਤੇਰੇ। ਚੱਲ ਕੋਈ ਗੱਲ ਨਹੀਂ, ਖਾ ਲਾ ਖਾ ਲਾ ਰੋਟੀ ਖਾ ਲਾ, ਕੋਈ ਨਾ।
ਮੈਂ ਹੁਣ ਕਾਹਨੂੰ ਤੇਰੇ ਯਾਦ ਆ?
ਉਹ ਕਿਹੜੀਆਂ ਗੱਲਾਂ ਕਰਦੀਆਂ ਭਰਜਾਈ ਤੂੰ?
ਤੂੰ ਇੰਨਾ ਕੁ ਸੀ ਨਾ ਬੀਬੀ ਮਰੀ ਤੋਂ ਬਾਅਦ ਜਦੋਂ ਮੈਂ ਪਾਲਿਆ ਤੈਨੂੰ।
ਉਹ ਤਾਂ ਹੈਗਾ ਸੀਗਾ, ਫਿਰ ਮੈਂ ਤੇਰੀ ਗੱਲ ਮੋੜੀ ਹੈ ਕਦੇ ਕੋਈ?
ਦੀਦੀ, ਤੁਸੀਂ ਰੋਟੀ ਖਾ ਲਓ।
ਉਹ ਸੱਚ ਇੱਕ ਚੀਜ਼
ਜੇ ਤੂੰ ਖਾਣ ਦੇਵੇਂਗੀ ਫੇਰ ਹੀ ਆ ਗਈ।
ਉਹ ਖਾ ਲਾ ਭਰਜਾਈ, ਕੋਈ ਨਾ, ਉਹ ਕੀ ਕਹਿੰਦੀ ਆ, ਖਾ ਲਾ ਕੋਈ ਨਾ।
ਮੈਂ ਕਿਹੜਾ ਤੁਹਾਡੀ ਬੁਰਕੀ ਫੜੀ ਆ।
ਉਹ ਸੱਚ ਇੱਕ ਹੋਰ ਚੀਜ਼ ਲੈ ਕੇ ਆਇਆ ਸੀ ਮੈਂ ਤੇਰੇ ਵਾਸਤੇ।
ਮੇਰੇ ਵਾਸਤੇ ਕੀ?
ਹੋਰ ਮੈਂ ਲਿਆ ਸੀ ਚੈਨ ਲੈ ਕੇ ਆਇਆ ਸੀ, ਕਿਹੜੀ ਵਿੱਚ ਪਾ ਸੀ ਸੀ।
ਕਿੰਨੀ ਸੋਹਣੀ ਹੈ ਤਾਂ।
ਸੋਹਣੀ ਆ, ਪਾ ਲਾ ਫਿਰ।
ਹੂੰ, ਪਾ ਦੋ ਫਿਰ।
ਉਹ ਦਿਨ ਲਵੇ ਲਾ ਕੇ ਮਹਾ ਚੱਲਣ ਵਾਲੇ ਕਰਵਾ ਚੌਥ ਆ ਰਿਹਾ ਹੈਗਾ। ਕਰੋ ਵਾਲ ਇੱਧਰ।
ਦੇਖ ਦੇਖ ਕਿਵੇਂ ਕੁਤੁੱਤਾਂ ਕਰਕੇ ਮੇਰਾ ਕਾਲਜਾ ਸਾੜਦਾ ਗਾ।
ਕਿੰਨੀ ਸੋਹਣੀ ਲੱਗਦੀ ਆ ਓਏ।
ਇਹਨੂੰ ਐ ਸ਼ਰਮ ਨਹੀਂ ਆਉਂਦੀ ਹੈਗੀ ਵੀ ਉਹ ਸਾਹਮਣੇ ਬੈਠੇ ਉਹਦੇ ਦਿਲ ਤੇ ਕੀ ਬੀਤੂਗੀ, ਵੀ ਉਹ ਨਹੀਂ ਮੈਨੂੰ ਜਰਦੀ ਹੈਗੀ।
ਉਹ ਕੀ ਭਰਜਾਈ ਮਨ ਚ ਲੱਡੂ ਜੇ ਹੋ ਜਾਂਦੀ ਆ?
ਕੁਛ ਨਹੀਂ, ਚੱਲ
ਦੀਦੀ, ਸੋਹਣੀ ਲੱਗਦੀ ਹੈ ਚੈਨ।
ਲੈ ਉਹ ਤੇਰੇ ਵਾਸਤੇ ਵੀ ਲਿਆ ਦੂੰ ਤੈਨੂੰ।
ਫੇਰ ਸੁਣ ਲੱਗ ਗਿਆ। ਤੁਸੀਂ ਝੁਲਸ ਲਓ ਨਾ, ਮੈਂ ਨਹੀਂ ਖਾਣੀ ਹੈਗੀ, ਚੱਕ ਲਾ, ਨਹੀਂ ਮੈਂ ਸਭ ਬਾਹਰ ਮਾਰੂ ਚੱਕ ਕੇ ਇਹਨੂੰ।
ਫਿਰ ਲੈ ਜਾ, ਭਾਂਡੇ ਦਾ ਰੱਖਿਆ ਹੁਣ ਮੈਂ ਰੱਖ ਗਿਆ ਮੱਥੇ।
ਆਪ ਹੀ ਚੱਕ ਲੈ, ਤੇਰੇ ਲੱਤਾਂ ਨੀ ਟੁੱਟੀਆਂ ਆ ਚੈਨ ਪਾਉਣ ਵਾਸਤੇ ਬਥੇਰੇ ਹੱਥ ਖੜੇ ਹੋ ਗਏ ਤੇਰੇ।
ਓ ਯਾਰ ਓ ਚੱਲ ਚੱਲ ਕੋਈ ਗੱਲ ਨਹੀਂ, ਤੈਨੂੰ ਕੀ ਲਿਆ ਦੂੰਗਾ।
ਮੇਰੇ ਤਾਂ ਝੂਠੇ ਭਾਂਡੇ ਵੀ ਨਹੀਂ ਚੱਕ ਸਕਦਾ।
ਮੈਂ ਕਰਦੀ ਆ, ਦੇਖ ਲੈ ਲੈ ਭਲਾਈ ਦਾ ਜਵਾਨੀ ਨੇ ਇਹਦਾ।
ਹਾਂ ਵੀ ਹਾਂ, ਤਾਂ ਜਮਾ ਹੀ ਨਹੀਂ ਟਿਕਣ ਦਿੰਦੀ ਵੀ ਹੁਣ ਇਹਨੂੰ ਬਰਾਬਰ ਚੇਨ ਚਾਹੀਦੀ ਆ।
ਲੈ ਹੁਣ ਤੈਨੂੰ ਤਾਂ ਲਿਆ ਕੀ ਦੇਣੀ ਆ ਮੈਂ, ਘਰ ਵਾਲੀ ਆ ਮੇਰੇ।
ਇਹਨੂੰ ਇਹਨੂੰ ਤਾਂ ਇਹ ਵਿਆਹ ਹੀ ਇਹਦੇ ਨਾਲ ਕਰਵਾ ਲੈਂਦੇ ਤੁਸੀਂ।
ਯਾਰ ਵਿਆਹ ਮੈਂ ਕਾਹਦੇ ਵਾਸਤੇ ਵਿਆਹ ਕਰਾਉਣਾ ਗਾ ਉਹਦੇ ਨਾਲ?
ਫਿਰ ਲੱਛਣ ਤਾਂ ਉਹਦੇ ਇਹੀ ਨੇ।
ਫਿਰ ਉਹੀ ਗੱਲਾਂ ਤੁਹਾਡੀਆਂ, ਲੱਛਣ ਨਹੀਂ ਹੈਗਾ ਨਾਲੇ ਹੋਰ। ਹੁਣ ਮੈਂ ਕਿਹਾ ਕੁਛ ਉਹਨੂੰ?
ਤੁਸੀਂ ਦੇਖ ਨਹੀਂ ਰਹੇ ਉਹਦਾ ਦੇਖਣ ਦਾ ਢੰਗ ਜਾਂ ਉਹਦਾ ਬੋਲਣ ਦਾ ਢੰਗ, ਮੈਨੂੰ ਪਤਾ ਨਹੀਂ ਲੱਗਦਾ।
ਉਹ ਦੇਖਣ ਦਾ ਫਿਰ ਉਹਦੀ ਦੇਖਣੀ, ਉਹਦੀ ਝਾਕਣੀ, ਉਹਦੀ ਬੋਲਣੀ।
ਮੈਂ ਇੱਕ ਗੱਲ ਕਹਾਂ, ਤੁਸੀਂ ਨਾ ਜਾਂ ਬਾਪੂ ਨੂੰ ਕਹੋ ਜਾਂ ਵੱਡੇ ਵੀਰੇ ਨੂੰ ਕਹੋ ਵੀ ਇਹਨੂੰ ਭਾਈ ਥੋੜਾ ਜਿਹਾ ਕੰਟਰੋਲ ਕਰ।
ਚੱਲ ਕੋਈ ਨਹੀਂ, ਮੈਂ ਜਾਂਦਾ ਹੋਇਆ ਗੱਲ ਕਰਕੇ ਜਾਊਂਗਾ ਉਹਨਾਂ ਨਾਲ, ਠੀਕ ਆ?
ਹਾਂ, ਮੇਰੇ ਕੋਲ ਨਹੀਂ ਇਹ ਚੱਲੀ ਜਾਂਦੀ, ਨਹੀਂ ਤਾਂ ਮੇਰਾ ਤਾਂ ਖਾਜੂ ਇਹ ਦਿਮਾਗ ਇਹਨਾਂ ਚੀਜ਼ਾਂ ਪਿੱਛੇ।
ਉਹ ਤੈਨੂੰ ਕਹਿ ਤਾਂ ਨਹੀਂ, ਅਗਲੀ ਛੁੱਟੀ ਤੈਨੂੰ ਨਾਲ ਲੈ ਜੂ ਮੈਂ, ਬਾਹੀ ਵੜ ਦੂੰ ਤੁਹਾਡਾ।
ਹਾਂ, ਮੈਨੂੰ ਨਾਲ ਹੀ ਲੈ ਜਾਓ। ਠੀਕ ਹੈ।
ਚੱਲ ਕੋਈ ਹੁਣ ਟੈਨਸ਼ਨ ਨਾ ਲੈ, ਤੂੰ ਵੀ ਰੋਟੀ ਖਾਣੀ ਆ ਨਾ?
ਹਾਂਜੀ।
ਟੱਬਰ ਪਾ ਲੈ, ਰੋਟੀ ਰੋਟੀ ਖਾ ਲੈ।
ਮੈਂ ਪਾ ਕੇ ਲਿਆਉਂਦੀ ਹਾਂ।
ਆ ਲੈ ਜਾ ਭਾਂਡੇ ਜਿਹੇ ਉਹਦੇ ਇੱਥੇ ਹੀ ਸੁੱਟ ਗਈ ਵਿਚਾਲੇ।
ਲੈ ਜਾ।
ਭੈਣ ਦਾ ਰੱਸਿਆ ਪਈ ਆ ਹੁਣ ਮੇਰੇ ਸਾਲੇ ਦੀ, ਉਹ ਰੁੱਸ ਗਈ। ਇੱਕ ਨੂੰ ਮਨਾਉਣਾ, ਦੂਜੀ ਰੁੱਸ ਕੇ ਬਹਿ ਜਾਂਦੀ ਹੈਗੀ। ਚੱਲ ਕੋਈ ਨਹੀਂ, ਦੇ ਦਾਂਗੇ ਮਿੱਠੀਆਂ ਗੋਲੀਆਂ ਉਹਨੂੰ ਵੀ। ਇਹ ਵੀ ਚੱਲ ਇਹਦੇ ਨਾਲ ਖਾ ਲਈਏ ਪੂਰਾ ਹੁਣ ਰੋਟੀ, ਹੱਥ ਨੂੰ ਉਹਨੂੰ ਦੇ ਦਾਂਗੇ ਮਿੱਠੀਆਂ ਗੋਲੀਆਂ। ਕਰ ਲੈ ਆਰਾਮ ਦੇ ਝੱਟ। ਤਰੀਕ ਕਿੰਨੀ ਹੋ ਗਈ ਅੱਜ? ਆਹ ਤਰੀਕ ਦੇ ਵੀ ਦਿਨ ਵੀ ਦੋ ਚਾਰ ਰਹਿ ਗਏ ਯਾਰ ਛੁੱਟੀ ਦੇ। ਚਲ ਟਿਕਟ ਟਾਕਟ ਵੀ ਕਰਾਈਏ ਬੁੱਕ। ਉਹ ਕੀ ਹੋ ਗਿਆ, ਇੰਨੀ ਕਿਉਂ ਹੋ ਰਹੀ ਆ?
ਮੈਂ ਤਾਂ ਇੱਕਦਮ ਡਰ ਗਈ ਸੀ।
ਲੈ।
ਮੈਂ ਕਿਹਾ ਪਤਾ ਨਹੀਂ ਕਿਹਨੇ ਆ ਕੇ ਫੜ ਲਿਆ ਮੈਨੂੰ।
ਓਏ ਉਹ ਤਾਂ ਮੈਂ ਉੱਤੋਂ ਉੱਤੋਂ ਕਰਦਾ ਨਾ, ਤੂੰ ਬਾਹਲਾ ਗੁੱਸਾ ਨਾ ਕਰਿਆ ਕਰ। ਆ ਜਾ ਬਹਿ ਜਾ, ਤੈਨੂੰ ਕੀ ਕਰਦਾ।
ਤੈਨੂੰ ਪਤਾ ਨਾ ਮੈਂ ਤੈਨੂੰ ਕਿਸੇ ਨਾਲ ਜਰ ਨਹੀਂ ਸਕਦੀ ਹੈਗੀ, ਪਤਾ ਨਾ ਤੈਨੂੰ ਇਸ ਗੱਲ ਦਾ।
ਚੱਲ ਹੁਣ ਦੱਸ ਤੂੰ ਕਰ ਚੌਥਾ ਰਿਹਾ, ਕੀ ਲੈਣਾ?
ਉਹਨੂੰ ਸ਼ਾਪਿੰਗ ਕਰਾ ਲੈਂਦੀ।
ਓਏ ਉਹ ਤਾਂ ਛੱਡ, ਤੂੰ ਸ਼ਾਪਿੰਗ ਕਰਾ ਲਿਆ ਹੁੰਦਾ ਜਿਹੜੀ ਕਰਾਉਣੀ ਸੀਗੀ। ਤੂੰ ਦੱਸ ਕੀ ਲੈਣਾ? ਨਾਲੇ ਤੈਨੂੰ ਪਤਾ ਤਾਂ ਹੈਗਾ ਯਾਰ, ਤੂੰ ਉਹੀ ਖਾਂ ਖਾਂ ਨਾਲ ਖੇਡੀ ਜਾਂਦੀ ਹੁੰਦੀ ਆ, ਸ਼ੱਕ ਕਰਾ ਦਿੰਦੀ ਹੈਗੀ।
ਅੱਛਾ, ਹੁਣ ਤੈਨੂੰ ਡਰ ਲੱਗਣ ਲੱਗ ਗਿਆ ਉਹਦੇ ਤੋਂ?
ਉਹ ਡਰ ਦੀ ਗੱਲ ਨਹੀਂ, ਫੇਰ ਵੀ ਘਰ ਵਾਲੀ ਆ, ਹੁਣ ਮਾੜਾ ਮੋਟਾ ਉਹ ਤਾਂ ਮਾਣ ਤਾਣ ਦਾ ਰੱਖਣਾ ਪੈਂਦਾ ਗਾ।
ਹੂੰ। ਤੇਰਾ ਵਿਆਹ ਕਰਨਾ ਸੀ ਨਾ, ਕਰਤਾ, ਠੀਕ ਆ? ਨਾਲੇ ਉਹ ਘਰ ਵਾਲੀ ਨਹੀਂ, ਉਦੋਂ ਪਹਿਲਾਂ ਤੇਰੇ ਘਰ ਵਾਲੀ ਮੈਂ ਆ ਗਈ।
ਅੱਛਾ।
ਠੀਕ ਆ? ਉਹ ਸਿਰਫ ਇੱਥੇ ਕੰਮ ਕਰਨ ਲਈ ਲਿਆਂਦੀ ਹੈਗੀ।
ਉਹ ਫਿਰ ਕਰੀ ਤਾਂ ਜਾਂਦੀ ਆ, ਹੁਣ ਹੋਰ ਕੀ ਕਰੇ? ਹੋਰ ਹੁਣ ਦੱਸ ਤੂੰ ਮੈਂ ਕੀ ਕਰਾਂ?
ਮੈਂ ਜਿਹੜਾ ਕੁਝ ਚਾਹੁੰਦੀ ਸੀ ਉਹ ਤੂੰ ਮੈਨੂੰ ਕਰਾ ਕੇ ਨੀ ਲੈ ਕੇ ਆਇਆ। ਮੈਂ ਕਹਿੰਦੀ ਸੀ ਵੀ ਮੈਨੂੰ ਸ਼ਾਪਿੰਗ ਕਰਾ ਕੇ ਲੈ ਕੇ ਆ, ਪਹਿਲ ਮੇਰੀ ਰੱਖ, ਤੂੰ ਤਾਂ ਮੈਨੂੰ ਉੱਥੇ ਹੀ ਸਿੱਟ ਗਿਆ।
ਉਹ ਬੜਾ ਬੜਾ ਰੂ ਆ ਗਿਆ ਉੱਤੇ ਸੰਧਾਰਾ, ਹੁਣ ਕੀ ਕਰਾਂ ਮੈਂ ਉਹਦੇ ਸਾਹਮਣੇ? ਕੀ ਬਾਂਹ ਫੜ ਕੇ ਬਿਠਾ ਲੈਂਦਾ ਤੈਨੂੰ?
ਉਹਦਾ ਕਿ ਉਹ ਤਾਂ ਝੁੱਡੂ ਹੈਗਾ।
ਉਹ ਝੁੱਡੂ ਆ ਵਾ ਝੁੱਡੂ, ਹੁਣ ਆਇਆ ਹੁਣ ਭਾਈ ਨਾਲ ਤਾਂ ਨਹੀਂ ਜੱਫਾ ਲਾਇਆ ਜਾਂਦਾ ਯਾਰ। ਉਹੀ ਗੱਲਾਂ।
ਚੱਲ ਠੀਕ ਹੈ, ਮੈਨੂੰ ਤਾਂ ਇੰਨੇ ਚਾਅ ਬਹੁਤ ਆ, ਤੂੰ ਆਇਆ ਆ ਕੇ ਮੈਨੂੰ ਜੱਫੀ ਪਾਈ ਹੈਗੀ, ਮੇਰੇ ਤਾਂ ਨਾ ਸਾਰੇ ਗਿੱਲੇ ਸ਼ਿਕਵੇ ਦੂਰ ਹੋ ਗਏ।
ਓਏ ਸੱਚੀ?
ਹਾਂ।
ਲੈ ਫਿਰ ਇੱਕ ਹੋਰ ਸਹੀ।
ਮੈਨੂੰ ਤਾਂ ਐ ਸੀ ਸੌਂ ਲੱਗੇ ਕਿਤੇ ਤੂੰ ਮੈਥੋਂ ਖੋ ਨਾ ਜਾਵੇਂ।
ਓਏ
ਇਹ ਕੀ ਚੱਲ ਰਿਹਾ?
ਉਹ ਚੱਲਣਾ ਕੀ ਆ, ਕੁਛ ਨਹੀਂ, ਬੈਠੇ ਸੀਗੇ, ਬੈਠੇ ਗੱਲਾਂ ਕਰ ਰਹੇ ਸੀ।
ਹੈਂ? ਆਹ ਕਿਹੜਾ ਤਰੀਕਾ ਬੈਠਣ ਦਾ?
ਉਹ ਲੈ ਭਰਜਾਈ ਆ, ਫਿਰ ਫਿਰ ਕਿਉਂ ਗਈ ਨਾਲ ਲੱਗ ਕੇ ਬੈਠ ਗਿਆ?
ਭਰਜਾਈ ਆ, ਇਹ ਕੀ ਤਰੀਕਾ ਬੈਠਣ ਦਾ ਵੀ ਮੈਨੂੰ ਤਾਂ ਪਤਾ ਲੱਗੇ।
ਨਾ ਤੈਂ ਕੀ ਵੇਖ ਲਿਆ?
ਕੀ ਨਹੀਂ ਵੇਖਿਆ ਮੈਂ?
ਨਹੀਂ ਤੂੰ ਪ੍ਰੂਫ ਕਰ ਕਿੱਥੇ ਗਲਤ ਆਂਗੇ।
ਕੀ ਨਹੀਂ ਦੇਖਿਆ ਮੈਂ ਇਹ ਦੱਸ? ਜੱਫੀਆਂ ਪਾ ਰਿਹਾ ਤੈਨੂੰ ਸ਼ਰੇਆਮ, ਤੂੰ ਕਹਿੰਦੀ ਕੀ ਕੀ ਕਰਦੇ ਆ ਅਸੀਂ।
ਨਹੀਂ ਫਿਰ ਜੱਫੀ ਦਾ ਪਨਾ ਆਪਣਾ ਪਾਈ ਲੈਨੇ ਆ, ਇਹ ਕਿੱਡੀ ਕੁ ਗੱਲ ਹੈਗੀ।
ਇਹ ਕਿਹੜੇ ਤਰੀਕੇ ਦੀ ਪੈ ਰਹੀ ਹੈ ਇਹ ਵੀ ਦੱਸਣਾ।
ਤੂੰ ਨਾ ਉਹਦੀ ਜ਼ੁਬਾਨ ਬਸ ਚ ਰੱਖ, ਠੀਕ ਆ?
ਮੇਰੀ ਜ਼ਬਾਨ ਅੱਜ ਤੱਕ ਵੱਸ 'ਚ ਸੀ, ਮੈਂ ਆਪਦੇ ਹੱਕ ਲਈ ਬੋਲ ਰਹੀ ਹਾਂ, ਮੈਂ ਅੱਜ ਤੱਕ ਉਦਾਂ ਕਦੀ ਨਹੀਂ ਬੋਲੀ।
ਹਾਂ, ਕਿਹੜੇ ਹੱਕ ਦੀਆਂ ਗੱਲਾਂ ਕਰਦੀਆਂ, ਡੰਡੀ ਲੱਗ ਤੂੰ ਇੱਥੋਂ।
ਉਹ ਤੂੰ ਜਾਨੀ ਆ ਕਿ ਨਾ? ਉਹੀ ਖਾਮ ਖਾ ਗਲ ਪਈ ਜਾਨੀ ਹੈਗੀ।
ਕਿਉਂ ਤੁਸੀਂ ਵੀ ਹੁਣ ਇੱਧਰ ਦੇ ਹੋ ਗਏ ਹੈ? ਹੱਦ ਹੋ ਗਈ ਤੁਹਾਡੇ ਵਾਲੀ।
ਲੈ ਯਾਰ, ਹੱਦ ਵਾਲੀ ਕੀ ਗੱਲ ਐ ਚ ਬੈਠੇ ਆ ਅਸੀਂ, ਏਡੀ ਕੀ ਗੱਲ ਹੋ ਗਈ?
ਮੈਨੂੰ ਕਿਉਂ ਲਿਆਂਦਾ ਸੀ ਫਿਰ? ਮੈਨੂੰ ਕਿਉਂ ਲਿਆਂਦਾ ਸੀ ਜੇ ਭਰਜਾਈ ਨੇ ਜੱਫੀਆਂ ਪਾਉਣੀਆਂ ਸੀ?
ਲੈ ਜੱਫੀਆਂ ਜੱਫੀਆਂ ਪਾਉਣ ਲੱਗ ਰਿਹਾ, ਬੈਠੇ ਕੀ ਸਬੂਤ ਆ ਤੇਰੇ ਲਈ, ਕੀ ਦਿਖਾ?
ਤੁਸੀਂ ਸਬੂਤ ਮੰਗਦੇ ਹੋ?
ਹਾਂ।
ਅੱਛਾ, ਜਿਹੜਾ ਮੈਂ ਕੁਝ ਦੇਖਿਆ ਮੈਂ ਪਾਗਲ ਹਾਂ?
ਕੀ ਦੇਖਿਆ ਮੈਂ?
ਮੈਂ ਸਭ ਕੁਝ ਦੇਖਿਆ, ਤੁਸੀਂ ਝੂਠ ਨਾ ਬੋਲੋ।
ਦੇਖਿਆ ਮੈਂ ਸਭ ਕੁਝ। ਕੀ ਦੇਖ ਲੈਨੇ ਇਹ ਜਾ?
ਇਹਨੂੰ ਨਾ ਥੋੜਾ ਬੜਾ ਸਿਰ ਨਾ ਚੜ ਲਾ ਕੇ ਰੱਖਿਆ ਕਰ।
ਉਹ ਲਾ ਕੇ ਮੈਂ ਕਹਣਾ ਕਾਹਨੂੰ, ਮੈਂ ਵੀ ਅੱਧੀ ਦਿਨ ਆਉਣਾ ਕਾਹਨੂੰ ਇਹ ਲਾ ਕੇ ਰੱਖੇ ਤੂੰ ਸਿਰੋਂ।
ਸਿਰ ਤਾਂ ਤੁਸੀਂ ਚੜ੍ਹਨ ਹੀ ਨਹੀਂ ਦਿੱਤਾ। ਹੱਦ ਹੋ ਗਈ ਹੈ ਭੈਣੇ ਤੇਰੇ ਵਾਲੀ ਤਾਂ, ਤੂੰ ਤਾਂ ਮੇਰਾ ਹੀ ਘਰ ਪੱਟਣ ਨੂੰ ਫਿਰਦੀ ਐ। ਕਿਉਂ ਤੇਰਾ ਉਹਦੇ ਨਾਲ ਟਾਈਮ ਨਹੀਂ ਵਧੀਆ ਨਿਕਲਦਾ?
ਤੂੰ ਜ਼ਿਆਦੇ ਨਾ ਮੇਰੇ ਨਾਲ ਬਕਵਾਸ ਨਾ ਕਰ, ਇਹਨੂੰ ਸਮਝਾ ਦੇ।
ਉਹ ਜਾ, ਇਹਦਾ ਯਾਰ ਐਂ ਬੋਲ ਮਾਰੀ ਜਾਊ, ਤੂੰ ਕੋਈ ਨਾ ਆਪਦਾ ਕੰਮ ਕਰ। ਉਹ ਤੈਨੂੰ ਪਤਾ ਹੀ ਹੈਗਾ।
ਕਿਉਂ ਮੈਂ ਕਾਹਤੋਂ ਬੋਲ ਮਾਰੀ ਜਾਂਦੀ ਆ?
ਹੋਰ ਫਿਰ ਹੋਰ ਕੀ ਹੋਇਆਗਾ? ਬੈਠੇ ਆ, ਬੈਠਣਾ ਫੇਰ ਕੀ ਹੋ ਗਿਆ ਜਾਈ ਕਰਤਾ ਫੇਰ ਇਹਦੇ ਨਾਲ ਕੀ ਗੱਲ ਹੋ ਗਈ?
ਅੱਛਾ,
ਠੀਕ
ਤੁਸੀਂ ਮੈਨੂੰ ਬਰਦਾਸ਼ਤ ਕਰ ਲਓਗੇ ਕਿਸੇ ਹੋਰ ਨਾਲ?
ਮੈਨੂੰ ਬਰਦਾਸ਼ਤ ਕਰ ਲਵਾਂਗੇ ਕਿਸੇ ਹੋਰ ਨਾਲ। ਉਹ ਇਹ ਕੋਈ ਹੋਰ ਥੋੜੀ ਆ, ਘਰ ਦੀ ਮੈਂਬਰ ਆ, ਭਰਜਾਈ ਆ ਇਹ, ਇਹ ਹੋਰ ਥੋੜੀ ਆ।
ਤੁਸੀਂ ਮੈਨੂੰ ਵੀਰੇ ਨਾਲ ਬਰਦਾਸ਼ਤ ਕਰ ਲਓਗੇ? ਵੀਰਾ ਵੀ ਆਪਣਾ ਘਰ ਦਾ ਮੈਂਬਰ ਹੈ।
ਤੂੰ ਜਾ ਜਾ, ਪਾਲਾ ਜਿਹਨੂੰ ਜੱਫੀਆਂ ਪਾਉਣੀਆਂ ਨੇਗੀਆਂ।
ਘਰ ਦਾ ਮੈਂਬਰ ਉਹ ਹੀ ਖਾਮ ਖਾ ਪਰ ਆਇਆ ਯਾਰ।
ਬਹਿ ਜਾ।
ਉਹ ਚੱਲ ਰਹਿਣ ਦੇ, ਉਹਨੂੰ ਲੜੀ ਜਾਂਦੇ ਆ।
ਚਲੋ ਆਓ ਆਪਣੇ ਕਮਰੇ 'ਚ।
ਚੱਲ ਆ ਗਿਆ ਮੈਂ, ਚੱਲ।
ਚਲੋ ਤੁਸੀਂ ਮੇਰੇ ਨਾਲ ਚਲੋ।
ਉਹ ਚੱਲ ਆ ਗਿਆ।
ਤੂੰ ਲਾ ਕੇ ਸਿੱਟਿਆ ਕਰ ਇਹਨੂੰ, ਇੱਥੇ ਬੈਠ, ਇਹਨੂੰ ਪਤਾ ਚੱਲੂਗਾ, ਫੇਰ ਇਹ ਪਿੱਛੇ ਹਟੂਗੀ।
ਓਏ ਤੂੰ ਕਿਉਂ ਇਹਦਾ ਤਲਾਉਣਾ ਕੁਛ ਮੈਥੋਂ?
ਇਹ ਜਦ ਤੱਕ ਆਪ ਇਹਦਾ ਕੋਈ ਕੰਮ ਨਹੀਂ ਨਾ ਕਰਦੇ ਹੈਗੇ, ਉਹਨਾਂ ਟਾਈਮ ਇਹਦੀ ਅਕਲ ਟਿਕਾਣੇ ਨਹੀਂ ਆਉਂਦੀ ਹੈਗੀ। ਜੇ ਆਪਾਂ ਦੋਨਾਂ ਨੇ ਇਕੱਠੇ ਰਹਿਣਾਗਾ, ਜ਼ਿੰਦਗੀ ਜਿਉਣੀ ਹੈਗੀ।
ਫਿਰ ਤੂੰ ਲਾ ਕੋਈ ਸਕੀਮ ਇਹਦਾ, ਕਰੀਏ ਹੱਲ।
ਮੇਰੇ ਲਈ ਇੱਕ ਸਕੀਮ ਹੈਗੀ ਆ।
ਕਿਹੜੀ?
ਆਪਾਂ ਐਂ ਕਰਦੇ ਆ, ਕਿਉਂ ਨਾ ਆਪਾਂ ਇਹਦੇ ਗਲ ਗੂਠਾ ਦੇ ਕੇ, ਠੀਕ ਆ, ਇਹਨੂੰ ਖਤਮ ਕਰ ਦਿੰਨੇ ਆਂਗੇ। ਆਪਾਂ ਇਹ ਚੀਜ਼ ਕਹਿ ਦਾਂਗੇ ਵੀ ਇਹਨੇ ਆਤਮ ਹੱਤਿਆ ਕਰ ਲਈ, ਨਾਲੇ ਸੱਪ ਮਰ ਜੂ, ਨਾਲੇ ਸੋਟੀ ਨੀ ਟੁੱਟੂ,
ਗੱਲ ਤਾਂ ਤੇਰੀ ਸਹੀ ਆ।
ਦੋਨੇ ਕੰਮ ਹੋ ਜਾਣਗੇ, ਨਾਲੇ ਆਪਾਂ ਨਜ਼ਾਰੇ ਦੀ ਜ਼ਿੰਦਗੀ ਜੀਵਾਂਗੇ। ਆਪਣੇ ਰਾਹ 'ਚ ਰੋੜਾ ਚੱਕਿਆ ਜਾਊ।
ਫਿਰ ਕਰਾਂਗੇ ਕਿਵੇਂ ਇਹ?
ਤੂੰ ਬਸ ਜਿਵੇਂ ਜਿਵੇਂ ਮੈਂ ਕਹਿੰਨੀ ਆ ਉਵੇਂ ਉਵੇਂ ਚੱਲ।
ਚੱਲ ਦੱਸ ਕਰਨਾ ਕੀ ਆ ਫਿਰ ਮੈਨੂੰ, ਹੁਣ ਐਂ ਦੱਸ ਪਹਿਲਾਂ।
ਤੇਰੇ ਨਾ ਵੀਰ ਦਾ ਆਉਣ ਦਾ ਟਾਈਮ ਹੋ ਰਿਹਾ।
ਹੂੰ।
ਪਹਿਲਾਂ ਉਹਨੂੰ ਆ ਕੇ ਚਲਾ ਜਾਣ ਦੇ, ਠੀਕ ਆ?
ਠੀਕ ਹੈ।
ਤੇ ਫਿਰ ਆਪਾਂ ਰਾਏ ਕਰ ਦਿਆਂਗੇ। ਨਾਲੇ ਉਹਦੇ ਧਰ ਜਾ ਕੇ ਦੋ ਗੁੱਤਨੀ ਤੇ ਕਿਵੇਂ ਬੋਲਦੇ ਸੀ।
ਉਹ ਤਾਂ ਕੋਈ ਗੱਲ ਨਹੀਂ, ਚੱਲ ਉਹ ਤਾਂ ਮੈਂ ਕਰਦਾ ਸਰਵਿਸ ਉਹਦੀ ਜਾ ਕੇ, ਉਹ ਤਾਂ ਕੀ ਬੋਲੂ।
ਉਹਨੂੰ ਕਹਿ ਤੇਰੇ ਨਾਲ ਪਹਿਲਾਂ ਉਹ ਆ ਮੈਨੂੰ, ਠੀਕ ਆ?
ਕੋਈ ਨਾ, ਚੱਲ ਚੱਲ ਠੀਕ ਆ, ਤੂੰ ਲਾ ਸਕੀਮ, ਕੋਈ ਨਹੀਂ, ਵੀਰ ਨੂੰ ਤਾਂ ਮੈਂ ਆਪੇ ਸਾਂਭ ਲੂੰ, ਉਹ ਤਾਂ ਆਪੇ ਵੜਿਆ ਕੇ ਤੋਰ ਦੂੰ ਕਿਸੇ ਪਾਸੇ।
ਹਾਂ ਹਾਂ।
ਠੀਕ ਹੈ।
ਠੀਕ ਹੈ, ਠੀਕ ਹੈ। ਲੈ ਵੀ ਹੁਣ ਫੌਜੀ ਤਾਂ ਐਨ ਪੂਰਾ ਮੈंने ਆਪਣੀ ਮੁੱਠੀ 'ਚ ਕਰ ਲਿਆ। ਇੱਕ ਪਾਲੇ ਤਾਂ ਮੈਂ ਡਰ ਗਈ ਸੀ ਵੀ ਕਿਤੇ ਫੌਜੀ ਮੇਰੇ ਹੱਥੋਂ ਫਿਸਲ ਨਾ ਜਾਵੇ, ਪਰ ਹੁਣ ਨਹੀਂ ਤੈਨੂੰ ਅਮਨ ਇਸ ਘਰ 'ਚ ਮੈਂ ਰਹਿਣ ਦਿੰਦੀ ਹੈਗੀ। ਫੌਜੀ ਪਹਿਲਾਂ ਵੀ ਮੇਰਾ ਸੀ, ਹੁਣ ਵੀ ਮੇਰਾ ਤੇ ਹਮੇਸ਼ਾ ਮੇਰਾ ਹੀ ਰਹੂਗਾ।